ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਦਾ time ਹੋ ਗਿਆ ਬਾਈ ਚਾਰ ਦਾ ਤੇ ਆਪਾਂ
ਓਕੇ, ਕਰ ਲਈ ਸ਼ੁਰੂ?
ਕਰ ਲਈ।
ਲੈ ਮਿੱਤਰੋ, ਕਬੂਤਰੀ ਛੱਡਣੀ ਆ ਬਈ ਆਪਾਂ, ਠੀਕ ਆ? ਤੇ ਉਹਨੂੰ ਲਾਉਣ ਲੱਗਿਆ ਪਾਣੀ। ਤੇ ਇਹ ਪਾਣੀ ਬਈ ਆਪਣਾ ਦੋ ਵਾਰੀ ਲੱਗਦਾ, ਕਿਉਂਕਿ ਹੁਣ ਗਰਮੀ ਵਾਲੀ ਆ, ਠੀਕ ਆ? ਜਿਹੜਾ ਆਪਾਂ YouTube ਤੇ ਪਾਇਆ ਹੋਇਆ, ਇਹ ਦੋ ਵਾਰੀ ਲੱਗਦਾ ਪਾਣੀ ਬਈ। ਇੱਕ ਵਾਰੀ ਸੱਤ ਕੁ ਵਜੇ ਲੱਗਦਾ ਤੇ ਇੱਕ ਵਾਰੀ ਰਾਤ ਨੂੰ ਤਿੰਨ ਕੁ ਵਜੇ, ਠੀਕ ਆ? ਤੇ ਜੇ ਮੋਤੀ ਪਿਸਤੀ ਨਾਲ ਲਾਉਣੀ ਹੈ ਫਿਰ ਮਿੱਤਰੋ ਪਾਣੀ ਨੂੰ ਇੱਧਰੋਂ ਇਹ ਛੇ ਵਜੇ ਲਿਆਓ, ਠੀਕ ਹੈ? ਤੇ ਦੂ ਦੂਜੇ ਵਾਰੀ ਪਾਣੀ ਇੱਕ ਵਜੇ ਲਾ ਦਿਓ ਤੇ ਉਦੋਂ ਬਾਅਦ ਮੋਤੀ ਪਿਸਤੀ ਲਾ ਦਿਓ ਸਾਢੇ ਕੁ ਚਾਰ ਵਜੇ, ਕਿਉਂਕਿ ਸਾਢੇ ਕੁ ਚਾਰ ਵਜੇ ਨੂੰ ਤਾਂ ਖਿੱਚ ਜੂਗਾ ਪਾਣੀ, ਤਿੰਨ ਢਾਈ ਤਿੰਨ ਘੰਟਿਆਂ ਖਿੱਚ ਜਾਂਦਾ, ਠੀਕ ਆ? ਤੇ ਲਾਉਣ ਲੱਗਿਆ ਹੁਣ ਆਪਾਂ ਕਬੂਤਰੀ ਨੂੰ ਪਾਣੀ। ਇਹ ਪੁਣਿਆ ਬਈ ਆਹ ਕੱਪੜੇ 'ਚ, ਕਿਉਂਕਿ ਇਹਦੇ 'ਚ ਬਈ ਆਹ ਸਾਰਾ ਦੂਜਾ ਜੁਗਾੜ ਨਹੀਂ, ਇਹ 'ਚ ਇਕੱਲਾ ਪਾਣੀ ਪਾਣੀ ਹੋਈ ਜਾਂਦਾ ਥੱਲੇ। ਇਹੋ ਜਿਹੇ ਕੱਪੜੇ 'ਚ ਹੀ ਪੁਣਿਆ ਕਰੋ ਤੇ ਇੱਕ ਆਉਂਦਾ ਮਲਮਲ ਦਾ ਜਾਂ ਉਹ ਲੈ ਲਿਆ ਕਰੋ, ਠੀਕ ਆ? ਆਹ ਪੁਣ ਲਿਆ, ਇਹ ਦੇਵਾਂਗੇ ਆਪਾਂ ਪੱਚੀ ਐਮ ਐਲ, ਠੀਕ ਆ? ਆਹ ਬਾਕੀ ਧਰ ਦਾਂਗੇ ਫੇਰ ਵਿੱਚ। ਖੜਾ ਲਾ ਬਸ ਬਸ, ਕਬੂਤਰੀ ਕੰਨੀ ਨਾ ਕਰੀ। ਤੇ ਲੈ ਮਿੱਤਰੋ, ਲਾ ਤਾ ਇਹਨੂੰ ਪਾਣੀ ਤੇ ਲਾ ਕੇ ਛੱਡਤੀ ਆਪਾਂ ਵਿੱਚ ਤੇ ਉੱਤੋਂ ਦਿੱਤੀ ਢੱਕ, ਠੀਕ ਆ? ਬਾਕੀ ਅੱਗੇ ਦੀ ਅੱਗੇ ਸਾਰੀ ਵੀਡੀਓ ਤੁਹਾਡੇ ਨਾਲ ਬਾਈ ਸ਼ੇਅਰ ਕਰਿਆ ਕਰਾਂਗੇ। ਬਸ ਤੁਸੀਂ ਵੀ ਗਾਂਹ ਵੀਡੀਓ ਨੂੰ ਵੱਧ ਤੋਂ ਵੱਧ ਫੁੱਲ ਸਪੋਰਟ ਕਰੋ, ਭਰਾ ਬਣ ਕੇ ਰਿਕੁਐਸਟ ਹੈ, ਠੀਕ ਹੈ? ਕਿਉਂਕਿ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਤੁਹਾਡੇ ਸਾਹਮਣੇ ਬਾਜ਼ੀਆਂ ਆਪਾਂ, ਕਬੂਤਰ ਬਿਮਾਰ ਨੇ ਫਿਰ ਵੀ ਛੱਡੀ ਜਾਂਦੇ ਆ, ਠੀਕ ਹੈ? ਇੱਕ ਤੁਹਾਡੇ ਸਿਰਫ ਤੁਹਾਡੇ ਭਰਾਵਾਂ ਕਰਕੇ। ਰਾਤ ਨੂੰ ਮੋਤੀ ਪਿਸਤੀ ਲਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਬਾਈ। ਦੂਜੀ ਵਾਰ ਪਾਣੀ ਲਾਵਾਂਗੇ, ਉਹ ਵੀ ਦਿਖਾਵਾਂਗੇ। ਬਸ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ ਭਰਾ ਬਣ ਕੇ। ਤੇ ਬਾਕੀ ਜਿਹੜੇ ਬੱਚੇ ਬਿਮਾਰ ਹੋਏ ਸੀ ਬਾਈ, ਠੀਕ ਤਾਂ ਹੋਏ ਨਹੀਂ, ਠੀਕ ਆ? ਦੇਖ ਲਓ, ਹੁਣ ਅੱਖਾਂ ਉੱਖਾਂ ਫਿਰ ਸਾਫ਼ ਕਰਕੇ ਛੱਡ ਰੱਖਿਆ ਬਾਹਰ ਬਾਈ, ਕੀ ਕਰੀਏ ਦੱਸੋ। ਘੱਟੋ ਘੱਟ ਪੰਦਰਾਂ ਬੱਚੇ ਇਹ ਤੋਂ ਪਹਿਲਾਂ ਗਏ, ਇੱਕ ਕਬੂਤਰ ਠੀਕ ਹੋਇਆ, ਉਹ ਵੀ ਉਹ ਗੁੜਕੀ ਜਾਂਦਾ, ਉਹ ਗੁੜਕੀ ਜਾਂਦਾ ਓਏ ਹਾਂ ਰੋਜਾ ਜਾ ਆ ਹਟ ਗਿਆ।
ਹਾਂਜੀ, ਕੀ ਹਾਲ ਚਾਲ ਆ ਮਿੱਤਰੋ? ਨਾ ਟਾਈਮ ਹੋ ਗਿਆ ਬਾਈ ਚਾਰ ਦਾ ਤੇ ਆਪਾਂ ਲਾਉਣ ਲੱਗਿਆ ਮੋਤੀ ਪਿਸਤੀ। ਮੈਂ ਚੱਲ ਭਰਾਵਾਂ ਨਾਲ ਹੁਣ ਇਹ ਵੀ ਸ਼ੇਅਰ ਕਰ ਦਈਏ, ਠੀਕ ਹੈ, ਵੀ ਕਿਵੇਂ ਲੱਗਦੀ ਆ। ਸੋ ਭਰਾ ਬਣ ਕੇ ਬਾਈ ਯਾਰ ਸਾਰੀਆਂ ਵੀਡੀਓ 'ਚ ਸਾਰਾ ਕੁਝ ਦੱਸਦਾ ਹੁੰਦਾ ਯਾਰ, ਫਿਰ ਵੀ ਤੁਸੀਂ ਨਾ ਕਈ ਭਰਾ ਨਾ ਵੀਡੀਓ ਨਹੀਂ ਦੇਖਦੇ ਪੂਰੀ, ਠੀਕ ਹੈ, ਤੇ ਬਸ ਉਹੀ ਗੱਲ ਕਰਨ ਲੱਗ ਜਾਣਗੇ, ਬਈ ਤੂੰ ਤਾਂ ਦੱਸਿਆ ਹੀ ਨਹੀਂ ਵਿੱਚ, ਦੱਸਿਆ ਤਾਂ ਹੈ ਹੀ ਨਹੀਂ ਕੁਛ। ਯਾਰ ਬਈ ਜੇ ਮੈਂ ਦੱਸਦਾ ਫੇਰ ਹੀ ਹੈ ਨਾ, ਠੀਕ ਹੈ। ਸੋ ਭਰਾ ਬਣ ਕੇ ਵੀਡੀਓ ਪੂਰੀ ਦੇਖ ਲਿਆ ਕਰੋ। ਆਹ ਮੋਤੀ ਪਿਸਤੀ ਲਾਉਣ ਦਾ ਤਰੀਕਾ ਤੁਹਾਨੂੰ ਮੈਂ ਦੱਸ ਦਿੰਦਾ ਮਿੱਤਰੋ, ਠੀਕ ਹੈ। ਇੱਕ ਤਾਂ ਮੇਰਾ ਹੱਥ ਖੜ ਜਾਓ, ਆਹ ਦੇਖ ਲਓ ਬਾਈ ਕਿੰਨੀ ਕੁ ਚੱਕਣੀ ਆ। ਹੁਣ ਇੱਕ ਤਾਂ ਮੇਰਾ ਹੈ ਇਕੱਲਾ ਯਾਰ, ਕਿਤੇ ਬਾਹਰ ਵੀ ਨਾ ਡੋਲਦਾ ਸਾਰੀ। ਇੱਕ ਮਿੰਟ ਐਂ ਦਿਖਾਉਣਾ ਤੁਹਾਨੂੰ ਚੱਕ ਕੇ। ਇਹ 'ਚ ਹੁੰਦੀ ਮਿੱਤਰੋ ਥੋੜ੍ਹੀ ਜਿਹੀ ਹੋਈ ਹੈ, ਜੇ ਆਪਾਂ ਸੋਚੀਏ ਨਾ ਵੀ ਵਾਹਵਾ ਹੁੰਦੀ ਆ, ਵਾਹਵਾ ਵੂਵਾ ਕੋਈ ਨਹੀਂ ਹੁੰਦੀ, ਹੁੰਦੀ ਥੋੜ੍ਹੀ ਜਿਹੀ ਆ। ਤੇ ਬਸ ਇੰਨੀ ਕੁ ਚੱਕਣੀ ਆ ਆਪਾਂ, ਠੀਕ ਆ, ਜ਼ਿਆਦਾ ਨਹੀਂ ਚੱਕਣੀ, ਜ਼ਿਆਦਾ ਤਾਂ ਨਹੀਂ ਹੋਊਗੀ। ਆਹ ਦੇਖ ਲਓ ਇੰਨੀ ਕੁ ਚੜੀ ਆ ਤੇ ਆ ਇੰਨੀ ਕੁ ਆਹ ਲਈ ਸੈੱਟ ਆਪਾਂ, ਠੀਕ ਹੈ। ਇਹਨੂੰ ਕਰਦੇ ਹਾਂ ਹੁਣ ਸਾਈਡ ਤੇ। ਤੇ ਆਹ ਦੇਖੋ ਦਸ ਐਮ ਐਲ ਹੀ ਪਾਣੀ ਹੈ, ਠੀਕ ਆ। ਬਾਹਲਾ ਨੇੜਿਓਂ ਬਈ ਫੋਕਸ ਨਹੀਂ ਕਰਦਾ ਹੁਣ, ਤੁਹਾਨੂੰ ਪਤਾ ਹੀ ਹੈ। ਆਹ ਝਾੜਤੀ ਸੀਖ, ਇਹਦੇ ਨਾਲ ਦਿੰਦੇ ਹਾਂ ਹਿਲਾ। ਤੇ ਆਹ ਸੀ ਬਾਕੀ ਬਈ ਠੰਡਾ ਪਾਣੀ ਹੈ, ਠੀਕ ਹੈ। ਤੇ ਠੰਡੇ ਪਾਣੀ ਦੇ ਨਾਲ ਨਾਲ ਨਾ ਬਈ ਤੇ ਐਂ ਹਿਸਾਬ ਲਾ ਲਓ ਇਹ ਆਪ ਵੀ ਠੰਡਾ ਕਰ ਦਿੰਦੀ ਹੈ ਕੌਲੀ ਨੂੰ ਵੀ, ਠੀਕ ਹੈ। ਆਹ ਸੀ ਮੇਰੀ ਤਾਂ ਚਾਹ ਵੀ ਠੰਡੀ ਹੋ ਗਈ ਤੇ ਹਜੇ ਆਹ ਵੇਖ ਲਓ, ਠੀਕ ਹੈ। ਤੇ ਦਸ ਐਮ ਐਲ ਲਾਉਣੇ ਆ, ਠੀਕ ਆ ਮਿੱਤਰੋ। ਬਾਕੀ ਤੁਹਾਨੂੰ ਚੱਲ ਕੇ ਤੇ ਬਾਜੀ ਦਾ ਦੱਸਾਂਗੇ ਅਪਡੇਟ ਅੱਜ ਕੀ ਬਣਿਆ ਫਿਰ, ਠੀਕ ਆ। ਲਵ you ਆ ਸਾਰੇ ਭਰਾਵਾਂ ਨੂੰ।
ਲੈ ਮਿੱਤਰੋ, ਬਾਜੀ ਤੇ ਅੱਜ ਪਿੰਡ ਰਿਆਉਂਦ ਖੁਰਦ ਆ। ਤੇ ਜਨਤਾ ਆਈ ਜਾਂਦੀ ਆ ਬਈ, ਸੱਤ ਵਜੇ ਲਵਾਉਣਗੇ ਉਹਲੇ, ਲੇਟ ਕਰਨਗੇ ਪਤੰਦਰ। ਹੂੰ। ਤੇ ਉੱਪਰੋਂ ਹੀ ਬੰਦ ਕਰ ਲਈ।
ਹਾਂਜੀ ਦੋਸਤੋ, ਕਬੂਤਰਾਂ ਨੂੰ ਓਲੇ ਲਾਉਣ ਲੱਗ ਗਏ।
ਬਣਾਉਂਦਾ ਆ ਗਿਆ, ਚਲਾ ਲਈ ਉੱਤੋਂ?
ਹਾਂ।
ਦੇਖ ਲਈ।
ਹਾਂ ਹਾਂ, ਚਲਾ ਲਈ।
ਨਾ ਉਹ ਕਰੀ ਚੱਲੀ। ਹਾਂ, ਚਲਾ ਦੇ। ਲੈ ਫੜ ਹੱਥ ਚ, ਪਿੰਜਰਾ ਫੜ। ਵਾਹਿਗੁਰੂ ਸੱਚੇ ਪਾਤਸ਼ਾਹ। ਲੈ ਆ ਜਾ ਇੱਧਰ, ਲਿਆ ਤੂੰ ਮੋਰ ਕੰਨੀ ਆ। ਬਾਈ ਆ ਜਾਓ, ਤਿੰਨ ਮਿੰਟ ਰਹਿ ਗਏ ਬਾਈ। ਲੈ ਇੱਧਰ ਆ ਜਾ, ਮੂਹਰੇ ਆ ਜਾ।
ਹਾਂਜੀ ਦੋਸਤੋ,
ਆਇਆ ਇੱਧਰ ਆਇਆ ਓਏ।
ਓਲੇ ਲੱਗ ਗਏ ਬਾਈ ਕਬੂਤਰਾਂ ਨੂੰ। ਉਹ ਲੱਗ ਗਏ ਬਾਈ ਓਲੇ ਕਬੂਤਰਾਂ ਨੂੰ।
ਮੂਹਰੇ ਆ ਜਾ ਮੂਹਰੇ।
ਹਾਂਜੀ ਦੋਸਤੋ, ਕਬੂਤਰਾਂ ਨੂੰ ਓਲੇ ਲੱਗ ਗਏ।
ਛੇਤੀ ਆ, ਛੇਤੀ ਆਪਣੇ ਕੰਨੀ ਆ।
ਹਾਂਜੀ ਦੋਸਤੋ, ਲੱਗ ਗਏ ਓਲੇ ਕਬੂਤਰਾਂ ਨੂੰ।
ਚੱਲ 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 ਚੱਲ, ਤੂੰ ਬਣਾ ਜਾ ਕੇ ਵੀਡੀਓ, ਪਿੰਜਰਾ ਚੱਕ ਆਪਣਾ ਜਾ ਕੇ, ਜਾ ਤੂੰ ਭੱਜ। ਨਾਲੇ ਵੀਡੀਓ ਬਣਾਈ ਚੱਲ, ਮੈਂ ਦੇਖਦਾ ਕਬੂਤਰਾਂ ਨੂੰ ਤਾਂ। ਪਿੰਜਰਾ ਚੱਕ ਲੈ।
ਚੱਲ ਗੁਗੜੀ ਪਾਸਮਾਨ ਸੱਪਾ ਆਪਣਾ ਵਿੱਚ। ਇਹਨਾਂ ਤੋਂ ਪੁੱਛੀ ਆਏ ਕਿੰਨੇ ਆ, ਕਿੰਨੇ ਉੱਡ ਗਏ ਉਸਤਾਦ ਜੀ?
ਤੇ ਕਬੂਤਰ ਉੱਡ ਗਏ ਬਈ।
ਇਹਨਾਂ ਦੀ ਬਣਾ ਲਾ ਓਏ। ਆ ਛੱਡਤਾ।
ਅਠੱਤੀ ਕਬੂਤਰ ਉੱਡ ਗਏ ਦੋਸਤੋ।
ਚੱਲ ਬਣਾ ਲਾ, ਬਣਾ ਲਾ, ਮੈਂ ਚਾਹਨਾ ਉਧਰ ਬਣਾ ਲਾ ਇਹਨਾਂ ਦੀ ਸਾਰਿਆਂ ਦੀ।
ਹੋਰ
ਓਏ ਉੱਚੀ ਮਾਰ ਥੋੜਾ ਜਿਹਾ।
ਬਾਈਆਂ ਦਾ ਬਹਿ ਗਿਆ ਕਬੂਤਰ ਭਾਈ ਪੇਪਲ ਚ।
ਚੜੇ ਕਿੰਨੇ
ਅਠੱਤੀ ਬਈ।
ਦੇਖੀ ਕਿਤੇ ਉਧਰ ਮਰ।
ਆ ਕਿਹਦਾ ਵੜ ਗਿਆ ਇੱਧਰ?
ਉਹ ਰੋਜਾਂ ਵਾਲੀ ਵਾਲੇ, ਰੋਜਾਂ ਵਾਲੀ ਵਾਲੇ ਫੈਜ ਵੀਰ।
ਉਹ ਕੀ ਅੜਾ ਛੱਡਿਆ ਕੈਂਸਲ ਇੱਕ ਤਾਂ ਕਰਾਂਗੇ।
ਕਿਹੜਾ ਡਾਇਆ ਛੱਡਿਆ? ਕਿਹੜਾ ਇਹਨਾਂ ਚੋਂ? ਗੋਬਿੰਦ ਵਾਲਾ ਕਬੂਤਰ ਆ ਛੱਡਿਆ। ਆ ਕੱਟ ਦੀਏ।
ਉਹ ਬਾਈ ਐਂਟਰੀਆਂ ਫੜਾ ਦਿਓ ਜਿਹਨੇ ਫੜਾਉਣੀਆਂ ਨੇ ਹੁਣ।
ਬਿੰਦੇ ਨੂੰ ਰਿੰਗ ਲੈ
ਉਹ ਤਾਂ ਐ ਬੈਠਾ ਓਏ। ਖੜ ਜਾ ਇੱਕ ਮਿੰਟ, ਉਹ ਮੁੰਡੇ ਨੂੰ ਜਿਹਨੇ ਤੈਨੂੰ ਨੂੰ ਕਰ ਓਏ ਉਰੇ ਲਿਆ ਕਾਪੀ ਲਿਆ ਉਰੇ। ਸੰਦੀਪ ਓਏ ਮੈਂ ਗੂਗਲ ਪੇ ਕਰੂੰਗਾ ਪੈਸੇ ਚੰਗਾ।
ਗੂਗਲ ਪੇ ਵਾਲਾ ਯਾਰ ਜੁਗਾੜ ਤਾਂ ਉਹ ਠੰਡੇ ਦਾ ਮੰਗਣਾ ਫੜਾ ਦੀ ਤੂੰ ਫੜ ਲੈ।
ਤੇ ਕਰਵਾ ਲੂੰ
ਦੋ ਐਂਟਰੀਆਂ ਗੂਗਲ ਪੇ ਵਾਲਾ ਅਲੱਗ ਮੁੜ ਕੇ ਲੈਂਦਾ, ਉਹ ਤਾਂ ਨਹੀਂ ਕਰਦਾ ਬਾਅਦ ਚ।
ਉਹ ਉੱਥੇ ਬਹਿ ਕੇ ਯਾਰ ਉਹ ਕਰ ਲੋ ਯਾਰ। ਆ ਜਾ ਸੰਦੀਪ ਲਾਵੇ ਬਹਿ ਜਾ ਯਾਰ, ਆ ਜਾ ਉੱਥੇ ਬਹਿ ਜਾ ਯਾਰ।
ਓਏ ਕਬੂਤਰ ਹੋ ਤੇ ਡਿੱਗਿਆ ਤੀ ਉਹ ਡਾਤਾ ਯਾਰ ਬਾਈਆਂ ਨੇ।
ਆ ਗਿਆ ਉਹ ਨਿੱਕੇ
ਡਾਤਾ ਡਾਤਾ ਬਾਈ ਬਾਈ ਚੈੱਕ ਕਰਕੇ ਨਾ ਚੈੱਕ ਕਰਿਓ ਯਾਰ।
ਆ ਗਿਆ ਆ ਗਿਆ ਛੇਤੀ ਉਹ ਨਿਕਲਿਆ ਚੰਗਾ ਬਾਹਰ ਬਾਈ।
ਉਹ ਨਾ ਨਾ ਉਹ ਨਾਲ ਉਹ ਲੈ ਲੈ ਮੈਂ ਉਹਨਾਂ ਦੇ ਬੈਠਣ ਲੱਗ ਰਹੀ ਸੀ ਜਿਹਨਾਂ ਦਾ ਲਾਇਆ।
ਛੱਡ ਦੇ ਛੱਡ ਦੇ।
ਐ ਨਿੱਕੇ
ਹੈ ਆ ਗਈ, ਚੱਲ ਅਸੀਂ
ਓਏ ਕਿਰਪਾਲ ਥੱਲੇ ਪੁੱਛ ਲਈ, ਉਹ ਥੱਲੇ ਆਊ ਉਹ।
ਇੱਥੇ ਬੜਾ ਔਖਾ
ਉਹ ਨਾ ਉਤਰਨਾ ਚੜਨ ਭੈਣ
ਨਹੀਂ ਮਾਰਿਆ।
ਉੱਡ ਗਈ ਪੇਪਰ ਚ ਬਾਈ।
ਹੋਰ ਮੈਂ ਨਾ ਜਿਹੜਾ ਕਾਗਜ਼ ਤੇ ਲਿਖਿਆ ਹੋਇਆ ਉਹ ਨਾਲ
ਹੈਲੋ। ਹਾਂ ਦੀ ਓਏ ਉੱਤੇ ਯਾਰ ਇੱਕ ਮਿੰਟ ਖੜਾ ਨਹੀਂ, ਮੈਂ ਆਪ ਹੀ ਆਨਾ, ਮੈਂ ਪੈਸੇ ਫੜੀ ਜਾਂਦਾ, ਦੋ ਮਿੰਟ ਰੁਕ ਜਾ।
ਜੀਵਨ ਹੀਰੇ ਵਾਲਾ।
ਸਤਾਰਾਂ ਸੌ ਆਇਆ ਪੂਰਾ।
ਹਾਂਜੀ ਹਾਂਜੀ ਹਾਂਜੀ।
ਕਿਹੜੇ ਤੇ
ਜੀਵਨ ਹੀਰੇ ਵਾਲੇ ਦਾ ਵੀ ਸਤਾਰਾਂ ਸੌ ਲਿਖ ਬਈ।
ਆਹ ਕਾਹਨੂੰ ਦਿੱਤਾ ਤੂੰ?
ਆਨੇ ਕਰੇ
ਉਹ ਫਿਰ ਹੁਣ ਇਹੀ ਹੈ ਵੀ ਸਾਡੇ ਕੋਲੇ, ਅਸੀਂ ਕਿਹੜੇ ਉੱਥੋਂ ਲਿਆਂਦਾ।
ਰੱਖ ਲੈ ਯਾਰ, ਜਿੱਤ
ਚੱਲ ਤੂੰ ਬਾਈ ਬਣ ਕੇ
ਹੁਣ ਹੋਰ ਵੀ
ਵਾਲੇ ਹੁੰਦੇ ਨੇ।
ਉਹਨੂੰ ਚੜਾ ਲਿਆ ਯਾਰ, ਪੈਸੇ ਫੜ ਲੈ ਯਾਰ।
ਉਹ ਆ ਕੇ ਹੋਰ ਅਗਲਾ ਕਹੂਗਾ ਵੀ ਕਾਹਤੋਂ ਦਿੱਤਾ, ਆਹੀ ਚੱਲੂਗਾ।
ਐਂ ਦੇ ਖਸਮ ਆਟੇ ਵਾਲੇ ਡੱਬਿਆਂ ਚ ਲੁਕੋ ਲੁਕੋ ਰੱਖ ਨਹੀਂ ਦਿੰਦੇ। ਐ ਨਹੀਂ ਪਤਾ ਬੁੜੀਆਂ ਦੇ ਆਟੇ ਵਾਲਾ ਹੱਥ ਲੱਗਿਆ ਹੋਵੇ।
ਹਾਂਜੀ। ਕੀ ਨਾਂ ਤੇ ਕਰਿਆ?
ਐ ਮਿੱਤਰੋ, ਟਾਈਮ ਹੋ ਗਿਆ ਬਾਰਾਂ ਦਾ ਤੇ ਤਿੰਨ ਚਾਰ ਕੱਟੇ ਗਏ, ਕੁਛ ਕੁ ਦੇ ਟਾਈਮ ਹੈ ਬਾਈ, ਬਾਕੀ ਅੱਗੇ ਦੇਖਦੇ ਆਂ।
ਹਾਂਜੀ, ਲੈ ਮਿੱਤਰੋ, ਸਾਢੇ ਬਾਰਾਂ ਦਾ ਟਾਈਮ ਹੋ ਗਿਆ ਬਾਈ, ਠੀਕ ਹੈ। ਤੇ ਕੁਛ ਕਬੂਤਰਾਂ ਦੇ ਟਾਈਮ ਲੱਗਿਆ ਹੋਇਆ, ਕੁਛ ਕੁ ਕੱਟੇ ਗਏ, ਬਾਕੀ ਦੱਸਾਂਗੇ। ਤੇ ਇੱਕ ਆਪਣੀ ਕਬੂਤਰੀ ਦਾ ਪੈ ਗਿਆ ਸੀ ਰੰਗ ਦਾ ਰੌਲਾ, ਠੀਕ ਹੈ। ਇਹਨਾਂ ਨੂੰ ਐਸੀ ਵੀ ਕਿਤੇ ਆਪਣੇ ਵਾਲੀ ਬਹਿ ਗਈ, ਪਰ ਉਹ ਦੂਜੀ ਸੀਗੀ ਆਪਣੇ ਵਾਲੀ, ਬਾਅਦ ਚ ਆਪਾਂ ਦਿਖਾਤੀ ਸੀ, ਕਿਉਂਕਿ ਆਉਣ ਜਾਣ ਕਰੀ ਜਾਂਦੀ ਆ ਬਈ ਨਾਲ ਦੇ ਪਿੰਡ। ਪਿੰਡ ਵੀ ਬਾਹਲੇ ਛੋਟੇ ਆ ਬਈ, ਐਂ ਹਿਸਾਬ ਲਾ ਲਓ ਇੱਥੋਂ ਆ ਸਾਹਮਣੇ ਤੁਹਾਨੂੰ ਦੀਂਦਾ ਹੀ ਹੋਊਗਾ ਪਿੰਡ ਉਹ ਅਗਲਾ, ਹਾਂ ਜਿਹੜਾ ਦਿਖਾਈ ਜਾਂਦਾ ਇਹ ਇਹ ਪਿੰਡ ਆ ਉਰੇ, ਠੀਕ ਹੈ। ਫਿਰ ਆਹ ਢਾਣੀ ਆ ਗਈ ਆ ਦੇਖੋ ਸਾਹਮਣੇ, ਆਹ ਆ ਗਿਆ ਛੋਟਾ ਜਿਹਾ ਪਿੰਡ, ਠੀਕ ਹੈ। ਚਾਰੇ ਪਾਸੇ ਇਹਨਾਂ ਦੇ ਪਿੰਡ ਹੀ ਪਿੰਡ ਨੇ ਛੋਟੇ ਛੋਟੇ। ਇੱਕ ਹੋ ਸੀ ਸਾਹਮਣੇ ਟਾਵਰ ਤੇ ਉੱਧਰ ਜਾਂਦੀ ਆ ਆਪਣੀ। ਤੇ ਆਹ ਖੜੇ ਨੇ ਆਪਣੇ ਕਾਪੀ ਵਾਲੇ, ਠੀਕ ਹੈ। ਲੈ ਮਿੱਤਰੋ, ਦੂਰਾ ਵੀ ਲਾ ਕੇ ਤੇ ਆਪਣੇ ਕਾਪੀ ਵਾਲੇ ਚੈੱਕ ਕਰੀ ਜਾਂਦੇ ਆ ਬਾਈ, ਠੀਕ ਹੈ। ਤੇ ਦੇਖਦੇ ਆ, ਤੇ ਕਬੂਤਰ ਸਾਰੇ ਸਾਰੇ ਉੱਚੇ ਚੱਲ ਗਏ ਬਈ, ਸਾਰੇ ਟੋਟਲੀ। ਤੇ ਅੱਜ ਮੇਰੇ ਹਿਸਾਬ ਨਾਲ ਬਈ ਜਿਹੜੇ ਉੱਤੇ ਗਏ ਨੇ ਇਹ ਉੱਚੀ ਹੀ ਜਾ ਕੇ ਜੇ ਕੁਝ ਕਰਨਗੇ ਮੇਰੇ ਹਿਸਾਬ ਨਾਲ, ਜੇ ਕੁਝ ਕੀਤਾ ਇਹਨਾਂ ਨੇ ਤਾਂ। ਬਾਕੀ ਤੁਹਾਨੂੰ ਅਪਡੇਟ ਸਾਰੀ ਦੇਵਾਂਗੇ, ਬਣੇ ਰਹੋ। ਤੇ ਅੱਜ ਵਾਲੀ ਵੀ ਇਸੇ ਵੀਡੀਓ 'ਚ ਦਿਖਾਈ ਦਿੱਤਾ ਆਪਾਂ ਕੀ ਕੁਛ ਕੀਤਾ ਸੀ ਜਾਨਵਰ ਨਾਲ, ਠੀਕ ਹੈ। ਤੇ ਅੱਜ ਗਰਮੀ ਬਹੁਤ ਆ, ਹਵਾ ਹੈ ਨਹੀਂ ਅੱਜ ਬਈ, ਹਵਾ ਤਾਂ ਜਮੀ ਮਾਮੂਲੀ ਜੀ ਆ ਕਿਤੇ ਹੀ।
ਠੀਕ ਆ, ਉਹ ਕਬੂਤਰਾਂ ਦਾ ਟਾਈਮ ਪੂਰਾ ਹੋ ਗਿਆ, ਉਹ ਕਬੂਤਰ ਕੱਟੇ ਗਏ ਬਈ। ਇੱਕ ਖੁਸ਼ੀ ਵਾਲਾ ਡਾਊਟ ਤੇ ਇਕੱਲਾ ਕਬੂਤਰ ਬਈ, ਠੀਕ ਆ। ਜੇ ਉਹ ਟਮਕੂਗਾ ਤਾਂ ਹੋ ਜੂਗਾ, ਨਹੀਂ ਬਈ ਉਹ ਵੀ ਕੱਟਿਆ ਜਾਊ। ਪੰਦਰਾਂ ਮਿੰਟ ਦਿੱਤੇ ਹੋਏ ਨੇ। ਨਾ ਸੁਣ ਲਓ ਜਿਹੜੇ ਕੱਟੇ ਗਏ ਕਬੂਤਰ: ਮਿੰਟੂ ਮੰਘਾਣੀਆਂ, ਏਕਮ ਕਲੈਰੀ, ਜੀਵਨ ਹੀਰੇ ਵਾਲਾ, ਜੋਬਨ ਆਂਡਿਆਂ ਵਾਲੀ, ਬੁੜੀ ਆਂਡਿਆਂ ਵਾਲੀ, ਦਾਰਾ ਗੰਡੂਆ, ਖੁਸ਼ੀ ਸ਼ੇਰ ਖਾਂ, ਸੈਰੀ ਲਠੇਰਾ, ਲਵਲੀ ਫੁੱਲੂ ਵਾਲਾ, ਇੰਦਰ ਗਾਮੀ ਵਾਲਾ ਤੇ ਗਗਨ ਰੱਤਾ ਖੇੜਾ ਬਈ।
ਹੂੰ।
ਠੀਕ ਆ, ਆਹ ਕਬੂਤਰ ਕੱਟੇ ਗਏ ਬਈ।
ਹਾਂਜੀ ਮਿੱਤਰੋ, ਆ ਫਿਰਦੇ ਆ ਵੀਰੇ ਜਾਨਵਰ, ਠੀਕ ਆ। ਤਿੰਨ ਚਾਰ ਕੱਟੇ ਗਏ ਤੇ ਦੋ ਕਬੂਤਰ ਨੇ ਡੌਟ 'ਚ ਆ ਜਾਂਦੇ ਆ ਦੇਖੋ ਜਾਨਵਰ, ਠੀਕ ਆ। ਤੇ ਬਾਕੀ ਕਬੂਤਰ ਸਾਰੇ ਹੀ ਉੱਚੇ ਨੇ ਬਾਈ, ਨੀਵੇਂ ਆ ਹੀ ਨਹੀਂ ਰਹੇ। ਅਧਿਕਾਰੇ ਵੀ ਨਹੀਂ ਆਉਂਦੇ ਘਰ ਤੋਂ, ਉੱਤੋਂ ਹੀ ਤਾਂ ਤਾਂ ਫੇਰ ਚੜ ਜਾਂਦੇ ਨੇ। ਤੇ ਬਾਕੀ ਸਾਰੀ ਅਪਡੇਟ ਤੁਹਾਡੇ ਨਾਲ ਕਰਾਂਗੇ ਸਾਂਝੀ, ਤੇ ਬਸ ਦੇਖੀ ਚੱਲੇ ਝੱਟ ਅੱਜ ਕੀ ਬਣਦੀ ਆ। ਤੇ ਇੱਧਰ ਵੀ ਕਈ ਕਬੂਤਰਾਂ, ਦੋ ਕਬੂਤਰਾਂ ਦੇ ਪੋਪਲੇ ਹੋ ਰਿਹਾ ਢਿੱਲੇ, ਤੇ ਆਪ ਹੋ ਰਿਹਾ ਮੁੜਕੋ ਮੁੜਕੀ। ਆ ਜਾਂਦੇ ਨੇ ਦੇਖੋ, ਟੈਨਸ਼ਨ ਨਾ ਲਓ ਕਹਿੰਦਾ, ਟੈਨਸ਼ਨ ਦਾ ਸਾਹ ਵੀ ਲੈਂਦੇ ਨੇ। ਕਿੱਥੇ ਹੈਗਾ?
ਕਾਲਾ ਪੱਲਾ ਕਾਲੀ ਪੂਛ।
ਆਹ ਦੇਖ ਲਓ ਮਿੱਤਰੋ, ਛੱਪੜ 'ਚ ਜਾਂਦਾ। ਹਰਾ ਬੱਲਾ ਕਾਲੀ ਪੂਛ, ਉਹ ਹਰੀ ਪੂਛ ਓਏ, ਕਾਲਾ ਪੱਲਾ ਬੱਲਾ ਦਾ ਐ ਜੀ। ਇਹ ਮੁੜ ਗਿਆ, ਆ ਮੁੜ ਗਿਆ ਮਿੱਤਰੋ। ਲੈ ਮਿੱਤਰੋ, ਆਹ ਕਬੂਤਰ ਵੀ ਬਈ ਛੱਪੜ ਤੇ ਜਾਈ ਜਾਂਦਾ, ਠੀਕ ਹੈ। ਤੇ ਟਾਈਮ ਹੋ ਰਿਹਾ ਇੱਕ ਵੱਜਣ ਵਾਲਾ ਬਈ, ਠੀਕ ਆ। ਤੇ ਇੱਕ ਕੱਟਿਆ ਗਿਆ, ਕਾਲਾ ਪੱਲਾ ਹਰੀ ਪੂਛ ਵਾਲਾ। ਤੇ ਆ ਫਿਰਦਾ ਇੱਥੇ ਡਿੱਗਦਾ, ਦੇਖਦੇ ਆ ਕੀ ਬਣਦਾ। ਬਾਕੀ ਕਬੂਤਰ ਚੈੱਕ ਕਰੀ ਜਾਂਦੇ ਨੇ, ਆ ਜਾਂਦਾ। ਚੁੱਪ। ਆਪ ਦੇਖ ਲਓ ਵੀਰੇ ਕੀ ਹਾਲ ਹੋਇਆ ਜੀ। ਟਾਈਮ ਅਜੇ ਹੋਇਆ ਜੀ ਇੱਕ ਪੈਂਤੀ ਹੋਇਆ। ਤੇ ਆ ਪਿਆ ਬਈ ਛੱਪੜ ਗੈਂਗ। ਹੋ ਜਾਂਦਾ ਬਈ ਇਹ ਤੇ, ਚਲੋ ਹੋ ਜਾਂਦਾ ਕਈ ਵਾਰੀ ਕੰਮ। ਦੋ ਤਿੰਨ ਟਾਵਰ ਤੇ ਬਾਹਲੇ ਡਿੱਗੇ ਨੇ ਬਈ ਇੱਕੋ ਦਮ ਹੁਣ, ਤੇ ਹੁਣ ਨਿਬੜੀ ਜਾਊਗਾ ਕੰਮ। ਤੇ ਆਪਣੇ ਲਈ ਵੀ ਨਾਲ ਦੇ ਪਿੰਡ ਜਾ ਕੇ ਖੜਦੀ ਆ ਬਈ, ਉੱਥੋਂ ਹੀ ਮੁੜਦੀ ਸੀ। ਤੇ ਹਜੇ ਦੇਖਦੇ ਆ, ਹਜੇ ਤੱਕ ਤਾਂ ਮੁੜੀ ਨਹੀਂ, ਠੀਕ ਹੈ, ਕਿਉਂਕਿ ਛੋਟੇ ਛੋਟੇ ਪਿੰਡ ਨੇ ਵੀਰੇ।